ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਚੱਕ ਹਮਾਦ ਦੇ ਰਹਿਣ ਵਾਲੇ ਇੱਕ ਨੌਜਵਾਨ ਰਸ਼ਪਾਲ ਸਿੰਘ ਦੀ ਨਹਿਰ ਚੋਂ ਮਿਲੀ ਲਾਸ਼। ਰਸ਼ਪਾਲ ਸਿੰਘ ਆਪਣੇ ਘਰ ਤੋਂ ਕਿਤੇ ਗਿਆ ਹੋਇਆ ਸੀ ਕਿ ਗੁਰਦਿੱਤੀ ਵਾਲਾ ਹੈੱਡ ਨੇੜੇ ਉਸ ਦਾ ਮੋਟਰਸਾਈਕਲ ਮਿਲਿਆ, ਜਿਸ ਤੋਂ ਬਾਅਦ ਪਰਿਵਾਰ ਅਤੇ ਪੁਲਿਸ ਨੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਅਤੇ ਨੌਜਵਾਨ ਦੀ ਲਾਸ਼ ਖੁਲਖੁਰ ਤੋਂ ਨਿਕਲਦੀ ਨਹਿਰ 'ਚ ਬਰਾਮਦ ਹੋਈ। ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਅਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਪਤੀ ਨੇ ਵੀਹ ਤਰੀਕ ਨੂੰ ਮੈਨੂੰ ਕੱਲਿਆ ਸੀਗਾ, ਮੰਮੀ ਠੀਕ ਨਹੀਂ ਸੀ।
ਅੱਛਾ ਜੀ।
ਕਹਿੰਦਾ ਚਲੀ ਜੇ ਪੁੱਛ ਆ ਹਾਲ ਚਾਲ।
ਅੱਛਾ ਜੀ, ਠੀਕ।
ਉਦੋਂ ਬਾਅਦ ਮੇਰੇ ਦਿਓਰ ਨੇ ਮੈਨੂੰ ਫੋਨ ਲਾਇਆ, ਸਤਾਈ ਨੂੰ ਮੈਂ ਘਰੇ ਆ ਗਈ।
ਅੱਛਾ ਜੀ।
ਸਤਾਈ ਨੂੰ ਘਰੇ ਆ ਗਈ। ਪਹਿਲਾਂ ਵੀ ਬੋਲ ਪੈਂਦਾ ਸੀ ਉਸ ਕੁੜੀ ਪਿੱਛੇ। ਲੜ ਹਾਂ, ਸੰਬੰਧ ਸੀਗੇ, ਲੜਦਾ ਸੀਗਾ।
ਅੱਛਾ, ਇਹ ਕੁੜੀ ਨਾਲ ਸੰਬੰਧ ਸੀਗੇ? ਠੀਕ ਹੈ।
ਉਦੋਂ ਬਾਅਦ ਚਲਾ ਗਿਆ। ਉਹਦੇ ਤੇ ਹੀ ਸਾਨੂੰ ਸ਼ੱਕ ਹੈ ਉਸ ਕੁੜੀ ਤੇ।
ਕਿੱਥੋਂ ਦੀ ਕੁੜੀ ਹੈ ਜੀ?
ਚਾਲਾ ਤੋਂ ਕੁੜੀ।
ਠੀਕ ਹੈ। ਕੀ ਨਾਮ ਕੀ ਹੈ ਜੀ?
ਰਾਣੀ।
ਕਿੰਨੇ ਦਿਨ ਹੋ ਗਏ ਜੀ ਇਸ ਗੱਲ ਨੂੰ?
ਇਸ ਗੱਲ ਨੂੰ ਹੋ ਗਿਆ ਅੱਜ ਪੰਜ ਦਿਨ।
ਪੰਜ ਦਿਨ ਹੋ ਚੱਲੇ ਆ ਜੀ।
ਹਾਂਜੀ।
ਤੇ ਕੀ ਅੱਜ ਕੀ ਵਾਪਰਿਆ ਜੀ?
ਅੱਜ ਲਾਸ਼ ਮਿਲੀ ਹੈ।
ਅੱਛਾ, ਦੀ ਲਾਸ਼ ਮਿਲੀ ਹੈ ਜੀ।
ਹਾਂਜੀ।
ਕਿਹੜੀ ਜਗ੍ਹਾ ਤੋਂ ਮਿਲੀ ਹੈ ਜੀ?
ਉਹ ਹਾਂ, ਖੜ।
ਕੱਲ ਖੁਰਦ ਤੋਂ? ਠੀਕ ਹੈ। ਤੇ ਕੀ ਹੁਣ ਪੁਲਿਸ ਨੂੰ ਇਤਲਾਹ ਕੀਤੀ ਤੁਸੀਂ?
ਹਾਂ, ਕੀਤੀ ਸੀ।
ਕਾਰਵਾਈ ਹੋ ਰਹੀ ਹੈ ਜੀ?
ਹਾਂ, ਹੋ ਰਹੀ ਹੈ।
ਕੀ ਮੰਗ ਕੀ ਕਰ ਰਹੇ ਹੋ ਜੀ?
ਮੰਗ ਕਰ ਰਹੇ ਸਭ ਚਾਹੀਦਾ। ਮੇਰੀ ਛੋਟੀ ਜਿਹੀ ਬੱਚੀ ਹੈ ਡੇਢ ਸਾਲ ਦੀ।
ਡੇਢ ਸਾਲ ਦੀ ਬੱਚੀ ਹੈ?
ਹਾਂਜੀ।
ਇੱਕ ਬੱਚਾ ਜੀ?
ਪਹਿਲਾ ਬੱਚਾ।
ਪਿਓ ਤੋਂ ਸਾਇਆ, ਪਿਓ ਦਾ ਸਾਇਆ ਉੱਠ ਗਿਆ ਜੀ।
ਹਾਂਜੀ।
ਇਨਸਾਫ ਮਿਲਣਾ ਚਾਹੀਦਾ ਜੀ।
ਮਿਲਣਾ ਚਾਹੀਦਾ।
ਕਾਰਵਾਈ ਹੋ ਰਹੀ ਹੈ?
ਹਾਂਜੀ।
ਮੇਰਾ ਨਾਮ ਅੰਗਰੇਜ਼ ਸਿੰਘ ਜੀ।
ਅੱਛਾ, ਕੀ ਗੱਲ ਕੀ ਹੋਈ ਹੈ ਜੀ?
ਜੀ ਗੱਲ ਕੋਈ ਨਹੀਂ ਹੋਇਆ, ਛੱਬੀ ਤਰੀਕ ਨੂੰ ਗਿਆਰਾਂ ਸਵਾ ਗਿਆਰਾਂ ਕਾਲ ਆਈ ਹੈ ਜੀ।
ਅੱਛਾ ਜੀ।
ਤੇ ਉਹਨਾਂ ਨੂੰ ਕਾਲ ਆਈ ਹੈ ਤੇ ਕਾਲ ਰਸ਼ਪਾਲ ਸਿੰਘ ਨੂੰ ਜੀ।
ਕਿਹਨੂੰ ਕਾਲ ਕਿਹਨੂੰ ਆਈ ਹੈ? ਤੁਹਾਡੇ ਕੀ ਲੱਗਦੇ ਆ?
ਭਰਾ ਮੇਰੇ ਵੱਡੇ ਜੀ।
ਅੱਛਾ ਜੀ, ਗੁੰਮ ਹੋਏ ਸੀਗੇ?
ਹਾਂਜੀ, ਗੁੰਮ ਹੋਏ ਸੀ।
ਤੇ ਅੱਜ ਕਿੱਥੋਂ ਦੇਹ ਕਿੱਥੋਂ ਮਿਲੀ ਹੈ ਜੀ?
ਇਹ ਕੱਲ ਖੁਰਦ ਤੋਂ ਸਾਨੂੰ ਲਾਸ਼ ਮਿਲੀ ਹੈ ਜੀ।
ਅੱਛਾ ਜੀ।
ਤੇ ਇਹ ਲਾਸ਼ ਸਾਡੀ ਸੁਣਵਾਈ ਨਹੀਂ ਹੋ ਰਹੀ ਪੂਰੀ ਜੀ।
ਅੱਛਾ।
ਛੱਬੀ ਛੱਬੀ ਤਰੀਕ ਤੋਂ ਹੀ ਮਗਰ ਭੱਜੇ ਫਿਰਦੇ ਸੀ।
ਅੱਛਾ।
ਤੇ ਅੱਜ ਸਾਨੂੰ ਅੱਜ ਲਾਸ਼ ਮਿਲੀ ਪੰਜਵੇਂ ਦਿਨ ਜੀ।
ਅੱਛਾ।
ਹਾਂਜੀ, ਤੇ
ਜੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਕਿ ਨਹਿਰਾਂ 'ਚ?
ਜੀ ਸਾਨੂੰ ਮੋਟਰਸਾਈਕਲ ਉੱਥੋਂ ਮਿਲਿਆ ਹੈ।
ਕਿੱਥੋਂ ਮਿਲਿਆ ਜੀ?
ਅੱਜ ਹਰੇ ਗੁਰਦਿੱਤੀ ਵਾਲੀ ਨਹਿਰਾਂ ਤੋਂ ਲੋਕ।
ਗੁਰਦਿੱਤੀ ਨਹਿਰ ਤੋਂ ਮੋਟਰਸਾਈਕਲ ਮਿਲਿਆ?
ਹਾਂਜੀ। ਹਾਂਜੀ।
ਹੋਰ ਕੀ ਸੀਗਾ ਉੱਥੇ?
ਚੱਪਲਾਂ ਸੀ ਜੀ।
ਅੱਛਾ, ਉਸ ਤੋਂ ਬਾਅਦ ਤੁਸੀਂ ਨਹਿਰਾਂ ਅ, ਮਗਰਾ ਕੀਤਾ ਜੀ?
ਹਾਂਜੀ ਹਾਂਜੀ।
ਠੀਕ ਹੈ। ਹੁਣ ਜਿਹੜੀ ਲਾਸ਼ ਫਿਰੋਜ਼ਸ਼ਾਹ ਤੋਂ ਮਿਲੀ ਆ?
ਹਾਂਜੀ ਹਾਂਜੀ, ਖੱਲ ਖੁਰਦ।
ਹੁਣ ਕੀ- ਕੱਲ ਖੁਰਦ ਤੋਂ।
ਹਾਂਜੀ।
ਕੀ ਮੰਗ ਕੀ ਹੈਗੀ ਹੈ, ਕੀ ਮੰਗ ਕਰ ਰਹੇ ਹੋ ਜੀ?
ਵੀ ਸਾਨੂੰ ਇਨਸਾਫ ਚਾਹੀਦਾ ਸਾਡਾ।
ਠੀਕ ਹੈ ਜੀ। ਤੇ ਪੋਸਟਮਾਰਟਮ ਲਈ ਭੇਜਿਆ ਗਿਆ ਜੀ?
ਹਾਂਜੀ।
ਠੀਕ। ਕਿੰਨਾ ਤੇ ਸ਼ੱਕ ਹੈਗਾ ਕਿਸੇ ਤੇ ਜੀ?
ਸਾਨੂੰ ਸ਼ੱਕ ਹੈਗਾ ਜੀ, ਜਿਨ੍ਹਾਂ ਦਾ ਫੋਨ ਤੇ ਗੱਲ ਹੋਈ ਇਹਦੇ ਨਾਲ, ਉਹਨਾਂ ਤੇ ਸਾਨੂੰ ਸ਼ੱਕ ਆ ਵੀ ਉਹ ਘਰ-ਬਾਰ ਛੱਡ ਕੇ ਘਰੋਂ ਚਲੇ ਗਏ।
ਹੈਗਾ ਤੁਹਾਡੇ ਕੋਲ ਰਿਕਾਰਡ?
ਹਾਂਜੀ।
ਕਢਵਾਇਆ ਜੀ?
ਨਹੀਂ ਜੀ, ਸਾਡੇ ਕੋਲ ਰਿਕਾਰਡ ਹੈਗਾ।
ਪੁਲਿਸ ਨੂੰ ਕੀਤਾ ਸ਼ਨਾਖਤ ਜੀ?
ਹਾਂਜੀ, ਕੀਤਾ ਹੈ।
ਠੀਕ। ਕੀ ਕਹਿੰਦੀ ਪੁਲਿਸ ਵੱਲੋਂ ਕੀ ਭਰੋਸਾ?
ਪੁਲਿਸ ਕਹਿੰਦੇ ਸਾਨੂੰ ਸਵਾ ਕੁਐਸਚਨ ਪਤਾ ਦੇ ਦਿਓ, ਕੋਰਾ ਕਾਗਜ਼ ਦੇ ਦਿਓ ਜੀ।
ਅੱਛਾ ਜੀ।
ਬਸ ਫਿਰ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ।
ਹਾਂਜੀ।
ਕਾਰਵਾਈ ਦਾ ਭਰੋਸਾ ਜਤਾ ਰਿਹਾ ਜੀ?
ਹਾਂਜੀ, ਅਜੇ ਤਾਂ ਹੁਣ ਪਤਾ ਲੱਗੂਗਾ, ਕਹਿੰਦੇ ਆ ਸਾਨੂੰ।
ਠੀਕ ਹੈ ਜੀ। ਕਿੱਥੇ ਲਿਜਾਇਆ ਗਿਆ ਪੋਸਟਮਾਰਟਮ ਲਈ?
ਫਿਰੋਜ਼ਪੁਰ।
ਠੀਕ ਹੈ।
ਹਾਂਜੀ, ਇਹ ਡੈੱਡ ਬੋਡੀ ਮਿਲੀ ਜੀ ਰਿਸ਼ਪਾਲ ਸਿੰਘ ਸਨ of ਕੇਵਲ ਸਿੰਘ, ਚੱਕ ਹਮਦਾਲਾ, ਥਾਣਾ ਹਰਪੇ ਦੀ।
ਅੱਛਾ ਜੀ।
ਇਹਨੇ ਛੱਬੀ ਤਰੀਕ ਨੂੰ ਘਰੋਂ ਆਇਆ ਤੇ ਮੋਟਰਸਾਈਕਲ ਇਹਦਾ ਮਿਲ ਗਿਆ ਸੀ ਗੁਰਦਿੱਤੀ ਵਾਲੇ ਹੈੱਡ ਤੋਂ।
ਠੀਕ ਹੈ। ਠੀਕ ਹੈ ਜੀ।
ਤੇ ਅੱਜ ਦੀ ਡੈੱਡ ਬੋਡੀ ਜਿਹੜੀ ਫਿਰੋਜ਼ਸ਼ਾਹ ਨਹਿਰਾਂ 'ਚ ਮਿਲ ਗਈ ਇੱਥੋਂ ਘੱਲ ਖੁਰਦ।
ਠੀਕ ਹੈ।
ਤੇ ਹਾਲੇ ਇਹਦਾ ਪੋਸਟਮਾਰਟਮ ਕਰਾਵਾਂਗੇ, ਫਿਰ ਜਿਵੇਂ ਕੋਈ ਜੋ ਡਾਕਟਰ ਦਾ ਓਪੀਨੀਅਨ ਹੋਏਗਾ, ਉਸ ਹਿਸਾਬ ਨਾਲ ਕਾਰਵਾਈ ਕਰੀਏ।
ਅੱਛਾ ਜੀ। ਠੀਕ ਹੈ ਜੀ। ਵਾਰਸਾਂ ਦੇ ਬਿਆਨ ਲੈ ਗਏ ਜੀ?
ਨਹੀਂ, ਉਹ ਲੈ ਰਹੇ ਆ, ਹਾਲੇ ਡੈੱਡ ਬੋਡੀ ਜਸਟ ਮਿਲੀ ਹੈ, ਹਾਲੇ ਕੁਝ ਵੀ ਕਹਿਣਾ ਮਤਲਬ ਟਾਈਮ ਤੋਂ ਪਹਿਲਾਂ।
ਠੀਕ ਹੈ।
ਹਾਂਜੀ।